ਕੀ ਕਾਰਨ ਹੈ ਕਿ ਅੱਜ ਜਿਹੜਾ ਤੁਹਾਨੂੰ ਪੁਤਲਾ ਫੂਕਣਾ ਪਿਆ ਹੈ, ਜਾਮ ਜਿਹੜਾ ਲਗਾਉਣਾ ਪਿਆ ਹੈ?
ਵੀਰ ਜੀ, ਐਂ ਆ ਵੀ ਜਿਹੜਾ ਇਹ ਧਰਨਾ ਸਾਡਾ 80, 81 ਦਿਨਾਂ ਤੋਂ ਚੱਲ ਰਿਹਾ ਹੈ। 81 ਦਿਨਾਂ ਤੋਂ ਹੀ ਅਸੀਂ ਮੰਗ ਕਰ ਰਹੇ ਹਾਂ ਵੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਵੇ, ਕੋਈ ਵੱਡਾ ਅਧਿਕਾਰੀ ਆ ਕੇ ਸਾਡੇ ਨਾਲ ਗੱਲ ਕਰੇ। ਪਰ ਜਿੰਨਾ ਕੁ ਟਾਈਮ ਅਸੀਂ ਜਾਂਦੇ ਹਾਂ, ਕੋਈ ਕਾਗਜ਼ ਪੱਤਰ ਦੇ ਆਈਦਾ, ਦੋ ਕੁ ਦਿਨ ਥੋੜ੍ਹੀ ਜਿਹੀ ਮਤਲਬ ਕਿ ਹਲਚਲ ਜਿਹੀ ਹੁੰਦੀ ਹੈ, ਕੋਈ ਮਾੜਾ ਮੋਟਾ ਪਾਣੀ ਛਿੜਕਾ ਦਿੰਦੇ ਆ। ਉਸ ਤੋਂ ਬਾਅਦ ਕਿਸੇ ਨੇ ਵੀ ਕੋਈ ਆਪਣੀ ਆ ਕੇ ਗੱਲ ਨਹੀਂ ਸੁਣੀ ਹੈਗੀ। ਬਿਨਾਂ ਪਾਣੀ ਤੋਂ ਕੋਈ ਗੱਲ ਨਹੀਂ। ਪਾਣੀ ਦਾ ਵੀ ਇਹੀ ਆ ਵੀ ਜਦੋਂ ਅਸੀਂ ਜਾ ਆਉਂਦੇ ਆ, ਉਦੋਂ ਇੱਕ ਦੋ ਦਿਨ ਬਸ ਇਹ ਸੁਣਦੇ ਆ ਗੱਲ ਸਾਡੀ, ਉਦੋਂ ਬਾਅਦ ਫਿਰ ਅਣਦੇਖਿਆ ਕਰ ਦਿੰਦੇ ਆ।
ਕੋਈ ਵੀ ਅਧਿਕਾਰੀ ਤੁਹਾਡੇ ਕੋਲੇ ਪਹੁੰਚਿਆ ਨਹੀਂ ਉਦੋਂ ਦਾ?
ਸਾਡੇ ਕੋਲੇ ਕੋਈ ਵੀ ਨਹੀਂ ਪਹੁੰਚਿਆ ਜੀ। ਫਿਰ ਅਸੀਂ ਕੁਝ ਦਿਨ ਪਹਿਲਾਂ ਸੱਦੇ ਸੀ ਇੱਥੇ, ਉਹਨਾਂ ਨੂੰ ਆਖਿਆ ਸੀ ਵੀ 76 ਸਾਲ, 76 ਦੀਆਂ ਸਾਡੀਆਂ ਰਜਿਸਟਰੀਆਂ ਹੋਈਆਂ ਵਾਂ ਜੀ। 76 ਤੋਂ ਲੈ ਕੇ ਕਿੰਨੇ ਵਾਰੀ ਛਮਾਹੀ ਹੁੰਦੀ ਹੈ, ਕਿੰਨੇ ਵਾਰੀ ਇਹਨਾਂ ਦੀਆਂ ਗਰਦੌਰੀਆਂ ਹੁੰਦੀਆਂ, ਅੰਦਰ ਦਫ਼ਤਰਾਂ 'ਚ ਹੀ ਬੈਠੇ ਗਰਦੌਰੀਆਂ ਕਰੀ ਜਾਂਦੇ ਆ। ਇੱਥੇ ਆਣ ਕੇ ਕਿਸੇ ਨੇ ਵੀ ਆਣ ਕੇ ਦੇਖਿਆ ਨਹੀਂ ਵੀ ਇਹ ਘਰ ਇੱਥੇ ਬਣੇ ਹੋਏ ਆ। ਹੁਣ ਤੱਕ ਵੀ ਇਹ ਜਿਹੜੇ ਸਾਡੇ ਜਗ੍ਹਾ ਸਾਡੀ, ਮਕਾਨ ਹੈ ਜਿੱਥੇ ਖੇਤੀਬਾੜੀ 'ਚ ਪਏ ਆ, ਖਾਲੀ ਦਿਖਾਈ ਜਾਂਦੇ ਆ ਜੀ। ਜਿੱਥੇ ਕਿ 80 ਸਾਲਾਂ ਤੋਂ ਇਹ ਮਕਾਨ ਬਣੇ ਹੋਏ ਆ, 70-80 ਸਾਲਾਂ ਤੋਂ ਕਿਸੇ ਅਫਸਰ ਨੇ ਆ ਕੇ ਇੱਥੇ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ। ਉੱਥੇ ਬੈਠੇ ਹੀ ਗਰਦੌਰੀਆਂ ਕਰ ਦਿੰਦੇ ਆ ਅੰਦਰ ਦਫ਼ਤਰਾਂ ਦੇ ਵਿੱਚ, ਏਸੀਆਂ ਦੇ ਵਿੱਚ ਬੈਠੇ। ਇੱਥੇ ਆ ਕੇ ਨਹੀਂ ਦੇਖਿਆ ਵੀ ਇੱਥੇ ਇੰਨੇ ਟਾਈਮ ਤੋਂ ਘਰ ਬਣੇ ਹੋਏ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹ ਮੰਗ ਕੀਤੀ ਹੈ ਵੀ ਸਾਡਾ ਮੁੜ ਵਸੇਵਾ ਕੀਤਾ ਜਾਵੇ। ਅਸੀਂ ਕਿਸੇ ਵੀ ਕੀਮਤ ਤੇ ਆਪਦੇ ਘਰ ਢਾਉਣ ਨਹੀਂ ਦੇਵਾਂਗੇ, ਨਾ ਅਸੀਂ ਇਹ ਜਗ੍ਹਾ ਦੇਣ ਨੂੰ ਤਿਆਰ ਹੈ। ਸਾਡੀ ਇੱਕੋ ਹੀ ਸ਼ਰਤ ਹੈ, ਇੱਕੋ ਹੀ ਮੰਗ ਹੈ ਵੀ ਸਾਨੂੰ ਜਿੰਨੇ ਜਿੰਨੇ ਸਾਡੇ ਥਾਂ ਹੈ, ਉਦੋਂ ਤਿੱਗਣੇ ਥਾਂ ਲੈ ਕੇ ਦੇਵੇ ਸਰਕਾਰ, ਰੋਡ ਤੇ ਆਈਂ ਸਾਨੂੰ ਥਾਂ ਲੈ ਕੇ ਦੇਵੇ, ਸਾਨੂੰ ਮੁੜ ਵਸੇਵਾ ਤੇ ਸਾਡੇ ਘਰ ਪਾ ਕੇ ਦੇਵੇ, ਸਾਡੀ ਇੱਕੋ ਹੀ ਮੰਗ ਹੈ।
ਜਿਵੇਂ ਕਿ ਹੁਣ ਤੁਹਾਨੂੰ ਪਤਾ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ, ਚੋਣ ਜਾਬਤਾ ਲੱਗਿਆ ਹੋਇਆ ਹੈ ਤੇ ਹੁਣ ਜਿਹੜੇ ਵੱਖ-ਵੱਖ ਪਾਰਟੀਆਂ ਦੇ ਆਗੂ ਤੁਹਾਡੇ ਕੋਲੇ ਵੋਟਾਂ ਵਾਸਤੇ ਆਉਣਗੇ, ਹਾਂਜੀ, ਤੇ ਉਹਨਾਂ ਲਈ ਤੁਹਾਡੇ ਕੋਲ ਹੁਣ ਕੀ ਜਵਾਬ ਹੈ? ਮੂੰਹ ਤੋੜਵਾਂ ਜਵਾਬ।
ਸਾਡੇ ਕੋਲ ਤਾਂ ਮੂੰਹ ਤੋੜਵਾਂ ਜਵਾਬ ਹੈ ਜੀ, ਸਾਡੇ ਕੋਲ ਕੋਈ ਆਇਆ ਹੀ ਨਹੀਂ। ਕਿਸੇ ਵੀ ਪਾਰਟੀ ਦੇ ਕਿਸੇ ਵੀ ਨੁਮਾਇੰਦੇ ਨੇ ਆ ਕੇ
ਅਗਲੇ ਦਿਨਾਂ 'ਚ ਜੇ ਆਉਣਗੇ?
ਅਸੀਂ ਤੋੜ ਕੇ ਜਵਾਬ ਦੇਵਾਂਗੇ ਜੀ। ਅਸੀਂ ਕਿਸੇ ਨੂੰ ਐਤਕੀਂ ਵੋਟ ਨਹੀਂ ਪਾਉਣੀ ਗੀ। ਹਾਂ, ਅਸੀਂ ਬਾਈਕਾਟ ਕਰਾਂਗੇ ਸਾਰਿਆਂ ਦਾ। ਹਾਂ।
ਪਿੱਛੋਂ ਕਹਿ ਕੇ ਗੱਲ ਕਰੀ
ਜੀ। ਜਿਹੜਾ ਹੁਣ ਤੱਕ ਇਹ ਸੰਘਰਸ਼ ਕਿਸੇ ਸਿੱਟੇ ਤੇ ਕਿਉਂ ਨਹੀਂ ਪੁੱਜ ਸਕਿਆ ਕਿ ਅੱਜ ਜਿਹੜਾ ਚੌਂਕ ਦੇ ਵਿੱਚ ਜਾਮ ਲਗਾਉਣਾ ਪਿਆ, ਕੀ ਕਹਿਣਾ ਚਾਹੁੰਦੇ ਹੋ?
ਇਹਦੇ 'ਚ ਦੇਖੋ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਇਹ ਮਜ਼ਦੂਰ ਪਰਿਵਾਰਾਂ ਦੀ ਜਿਹੜੀ ਆਵਾਜ਼ ਆ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਤੇ ਇਹ ਮਜ਼ਦੂਰ ਪਰਿਵਾਰ ਵੀ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ ਪ੍ਰਸ਼ਾਸਨ ਦੇ ਨਾਲ ਲੜ ਰਹੇ ਸੀ ਕਿ ਜਿਹੜੇ ਸਾਡੇ ਘਰ ਹੈ ਇਹ ਨਾ ਢਾਏ ਜਾਣ। ਪਰ ਜਦੋਂ ਪ੍ਰਸ਼ਾਸਨ ਨੇ ਇਹਨਾਂ ਦੀ ਕੋਈ ਗੱਲ ਨਹੀਂ ਸੁਣੀ ਤਾਂ ਅੱਜ ਇਹਨਾਂ ਨੂੰ 81 ਦਿਨ ਹੋ ਗਏ ਆ, ਲਗਾਤਾਰ ਇਹ ਧਰਨਾ ਲਾ ਕੇ ਬੈਠੇ ਆ।
ਔਰ ਧਰਨਾ ਲਾਉਣ ਦੇ ਬਾਵਜੂਦ ਇਹਨਾਂ ਨੇ ਡੀਸੀ ਮੋਗਾ ਨੂੰ ਵੀ ਮੰਗ ਪੱਤਰ ਦਿੱਤਾ ਹੈ, ਐਸਡੀਐਮ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਔਰ ਇੱਕ ਮੰਗ ਪੱਤਰ ਥਾਣੇ ਦੇ ਵਿੱਚ ਵੀ ਦਿੱਤਾ ਹੈ ਕਿ ਉਸ ਦਿਨ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਗਏ ਸੀ, ਉਸ ਦਿਨ ਛੁੱਟੀ ਸੀ, ਉਹ ਮੰਗ ਪੱਤਰ ਥਾਣੇ 'ਚ ਚਲਿਆ ਗਿਆ। ਪਰ ਨਾ ਤੇ ਸਮੇਂ ਸਿਰ ਉਹ ਥਾਣੇ ਵਾਲਾ ਮੰਗ ਪੱਤਰ ਐਸਡੀਐਮ ਸਾਹਿਬ ਤੱਕ ਪਹੁੰਚਿਆ, ਜਿਹੜਾ ਐਸਡੀਐਮ ਸਾਹਿਬ ਨੂੰ ਦਿੱਤਾ ਨਾ ਉਹ ਤੇ ਕੋਈ ਕਾਰਵਾਈ ਹੋਈ ਆ, ਔਰ ਜਿਹੜਾ ਡੀਸੀ ਮੋਗਾ ਨੂੰ ਇਹ ਜਿਹੜੇ ਪਰਿਵਾਰ ਮੰਗ ਪੱਤਰ ਦੇ ਕੇ ਨਾ ਉਹ ਤੇ ਕੋਈ ਸੁਣਵਾਈ ਹੋਈ ਆ। ਅਖੀਰ ਜਿਹੜਾ ਹੈਗਾ ਪ੍ਰਸ਼ਾਸਨ ਦੇ ਖਿਲਾਫ ਇਹਨਾਂ ਨੂੰ ਅੱਜ ਆਪਦਾ ਇਹਨਾਂ ਦਾ ਜਿਹੜਾ ਲੋਕਾਂ ਦਾ, ਮਜ਼ਦੂਰ ਪਰਿਵਾਰਾਂ ਦਾ ਜਿਹੜਾ ਗੁੱਸਾ ਉਹ ਫੁੱਟਿਆ।
ਤੇ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਜਾਂ ਰਾਜਨੀਤਿਕ ਪਾਰਟੀਆਂ, ਕਿਉਂਕਿ ਹੁਣ ਚੋਣ ਜਾਬਤਾ ਲੱਗਿਆ ਤੇ ਜਿਹੜੀਆਂ ਵੱਖ-ਵੱਖ ਪਾਰਟੀਆਂ ਲੋਕਾਂ ਕੋਲ ਵੋਟਾਂ ਮੰਗਣ ਜਾ ਰਹੀਆਂ ਨੇ, ਤੇ ਇਹਨਾਂ ਦੇ ਵਿੱਚੋਂ ਵੀ ਕੋਈ ਇਹਨਾਂ ਦਾ ਜਿਹੜਾ ਸਾਰ ਲੈਣ ਨਹੀਂ ਪਹੁੰਚਿਆ?
ਦੇਖੋ ਜੀ, ਇਹ ਚ ਤੁਹਾਨੂੰ ਮੈਂ ਗੱਲ ਦੱਸਾਂ ਵੀ ਇਹ ਜਿੰਨੇ 13-14 ਘਰ ਹੈ, ਲਗਭਗ ਬਹੁ ਗਿਣਤੀ ਇਹਨਾਂ ਚੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਆ। ਤੇ ਇਹਨਾਂ ਪਰਿਵਾਰਾਂ ਦੇ ਜਿਨ੍ਹਾਂ ਦੇ ਘਰ ਢਹਿ ਰਹੇ ਆ ਤੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਵੀ ਹੈਗੇ ਆ ਇਹ। ਤੇ ਇਹਨਾਂ ਨੂੰ ਹੀ ਸਵਾਲ ਪੁੱਛ ਲਓ ਕਿ ਐਮਐਲਏ ਸਾਹਿਬ ਇਹਨਾਂ ਕੋਲੇ ਕਿੰਨੇ ਗੇੜੇ ਮਾਰ ਗਏ ਆ। ਕਿਸੇ ਵੀ ਜਿਹੜਾ ਹੈਗਾ, ਕਿਸੇ ਨੇ ਕੋਈ ਇਹਨਾਂ ਦੀ ਪਰਿਵਾਰਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਔਰ ਇਹ ਪਰਿਵਾਰ ਲਗਾਤਾਰ ਜਿਹੜਾ ਹੈਗਾ ਸੜਕ ਤੇ ਬੈਠ ਕੇ ਆਪਦਾ ਰੋਸ ਕਰ ਰਹੇ ਆ ਕਿ ਸਾਡੇ ਜਿਹੜੇ ਮਕਾਨ ਆ ਨਾ ਢਾਏ ਜਾਣ, ਪਰ ਪ੍ਰਸ਼ਾਸਨ ਨੇ ਕੋਈ ਵੀ ਗੱਲ ਹਜੇ ਤਾਈਂ ਇਹਨਾਂ ਦੀ ਨਹੀਂ ਸੁਣੀ। ਔਰ ਇਹਨਾਂ ਦੀ ਫਿਰ ਜਿਹੜੀ ਐਕਸ਼ਨ ਕਮੇਟੀ ਬਣੀ ਆ, ਅਸੀਂ ਕਿਸਾਨ ਮਜ਼ਦੂਰ ਜਥੇਬੰਦੀਆਂ ਜਿੰਨਾ ਚਿਰ ਇਹ ਪਰਿਵਾਰ ਲੜਦੇ ਅਸੀਂ ਇਹਨਾਂ ਦੇ ਨਾਲ ਖੜੇ ਹਾਂ।
ਜੀ।
ਇਹ ਜੀ ਗੌਰਮੈਂਟ ਦੀ ਬਹੁਤ ਵੱਡੀ ਅਣਗਹਿਲੀ ਹੈ ਇਹ ਗੱਲ ਦੀ ਜੀ, ਕਿਉਂਕਿ ਮਜ਼ਦੂਰ ਪਰਿਵਾਰ ਆ ਸਾਰੇ, ਛੋਟੇ ਛੋਟੇ ਬੱਚੇ ਆ ਜੀ, ਤੋਂ ਇਹਨਾਂ ਨੂੰ ਕਿਤੇ ਨਾ ਕਿਤੇ ਮਕਾਨ ਬਣਾ ਕੇ ਦਿੱਤੇ ਜਾਣ ਜੀ, ਇਹਨਾਂ ਦਾ ਵਿਚਾਰਿਆਂ ਦਾ ਗੁਜ਼ਾਰਾ ਹੋ ਸਕੇ। ਕੋਈ ਵੀ ਇਹਨਾਂ ਚੋਂ ਲੈਂਡਲਾਰਡ ਜਾਂ ਕੋਈ ਸਰਕਾਰੀ ਮਹਿਕਮੇ 'ਚ ਕਿਤੇ ਵੀ ਕੋਈ ਬੰਦਾ ਲੱਗਿਆ ਨਹੀਂਗਾ ਜੀ। ਰੋਜ਼ ਇਹ 3-4 ਮਹੀਨੇ ਹੋ ਗਏ ਧਰਨਾ ਲੱਗੇ ਨੂੰ, ਕੋਈ ਵੀ ਗੌਰਮੈਂਟ, ਕੱਲਾ ਸਰਬਜੀਤ ਖਾਲਸਾ ਬਾਈ ਜੀ ਉਹ ਹਾਜ਼ਰੀ ਲਵਾ ਕੇ ਗਏ ਆ, ਉਸ ਤੋਂ ਬਾਅਦ ਕੋਈ ਹੋਰ ਆਇਆ ਬਈ? ਕੋਈ ਨਹੀਂ ਪਹੁੰਚਿਆ ਜੀ ਸਾਡੇ ਕੋਲ।
ਜੇ ਹੁਣ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਸੁਣਵਾਈ ਜਿਹੜੀ ਨਹੀਂ ਹੁੰਦੀ, ਹੁਣ ਪੁਤਲਾ ਫੂਕ ਪ੍ਰਦਰਸ਼ਨ ਤੋਂ ਬਾਅਦ ਵੀ ਜੇ ਸੁਣਵਾਈ ਨਹੀਂ ਹੁੰਦੀ ਤਾਂ ਅਗਲਾ ਐਕਸ਼ਨ ਤੁਹਾਡਾ ਕੀ ਹੋਊਗਾ?
ਅਗਲਾ ਐਕਸ਼ਨ ਇਹ ਆ ਵੀ ਸਾਡੇ ਪਿੰਡ 'ਚ ਕੋਈ ਵੀ ਫਿਰ ਪਾਰਟੀ ਨਾ ਵੜੇ। ਸਾਡਾ ਇਹੀ ਰੋਸ ਮੁਜ਼ਾਹਰਾ ਇਹੀ ਹੋਊਗਾ ਵੀ ਕੋਈ ਵੀ ਪੋਲੀਟੀਕਲ ਪਾਰਟੀ, ਕੋਈ ਐਮਐਲਏ ਸਾਡੇ ਪਿੰਡ 'ਚ ਨਾ ਵੜੇ। ਅਸੀਂ ਉਹਦਾ ਫਿਰ ਇਹਦਾ ਜੋ ਹੋਇਆ ਅਸੀਂ ਉਹੀ ਕਰਾਂਗੇ। ਅਸੀਂ ਇਹਨਾਂ ਦੇ ਨਾਲ ਡਟ ਕੇ ਖੜੇ ਆ, ਸਕੇ ਭਰਾਵਾਂ ਨਾਲੋਂ ਵੱਧ ਕੇ ਖੜੇ ਆ। ਜੇ ਸਾਨੂੰ ਕਿਤੇ ਸਿਰ ਦੇਣਾ ਪਿਆ ਤਾਂ ਪਹਿਲੇ ਨੰਬਰ ਤੇ ਮੈਂ ਹੋਊਂਗਾ ਇਹ ਗੱਲ 'ਚ।
ਕੀ ਕਾਰਨ ਹੈ ਕਿ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ? ਤੁਹਾਡਾ ਵੀ ਮਕਾਨ ਵਿੱਚ ਆਉਂਦਾ ਹੈ ਜੀ?
ਸਾਡਾ ਵੀ ਮਕਾਨ ਵਿੱਚ ਆਉਂਦਾ ਸਰ, ਤੇ ਅਸੀਂ ਐਮਐਲਏ ਸਾਹਿਬ ਕੋਲੇ ਵੀ ਗਏ ਆ। ਐਮਐਲਏ ਸਾਹਿਬ ਕਹਿੰਦਾ ਵੀ ਪ੍ਰਸ਼ਾਸਨ ਨੂੰ ਕੰਮ ਕਰਨ ਦਿਓ। ਐਮਐਲਏ ਸਾਹਿਬ ਨੇ ਕੋਈ ਸਾਡੀ ਮਦਦ ਨਹੀਂ ਕੀਤੀ ਗੀ। ਮੈਂ ਸਭ ਤੋਂ ਪੁਰਾਣਾ ਨਿਹਾਲੇ ਵਾਲੇ ਦਾ ਮੈਂਬਰ ਹਾਂ। ਮੈਂ ਮੋਗੇ ਦਾ ਜ਼ਿਲ੍ਹੇ ਦਾ ਆਪਣਾ
ਜੀ।
ਜ਼ਿਲ੍ਹਾ ਦਫ਼ਤਰ ਇੰਚਾਰਜ ਆ। ਇਸ ਕਰਕੇ ਜਦੋਂ ਮੇਰੀ ਨਹੀਂ ਸੁਣੀ, ਹੋਰ ਕਿਸੇ ਆਮ ਬੰਦੇ ਦੀ ਕਿਹਦੀ ਸੁਣਨਗੇ? ਪ੍ਰਸ਼ਾਸਨ ਦੇ ਕੋਲੇ ਵੀ ਜਾਂਦੇ ਆ, ਉਹਨਾਂ ਨੇ ਵੀ ਕੋਈ ਗੱਲ ਕਿਤੇ ਨਹੀਂ ਸੁਣੀ ਗੀ ਸਾਡੀ। ਜਦੋਂ ਐਮਐਲਏ ਨਹੀਂ ਸੁਣੀ, ਐਮਐਲਏ ਨੇ ਕਹਿਣਾ ਪ੍ਰਸ਼ਾਸਨ ਨੂੰ, ਤਾਂ ਐਮਐਲਏ ਕਹਿੰਦਾ ਉਹਨਾਂ ਨੂੰ ਪ੍ਰਸ਼ਾਸਨ ਨੂੰ ਗੱਲ ਕਰਨ ਦਿਓ, ਹੋਰ ਸਾਡਾ ਕੌਣ ਕੰਮ ਕਰੂਗਾ? ਜਦੋਂ ਸਾਡਾ ਆਪਦਾ ਪਾਰਟੀ, ਸਾਡੀ ਪਾਰਟੀ ਆ, ਸਾਡੇ ਕੰਮ ਨਹੀਂ ਕਰ ਰਹੇ, ਹੋਰ ਕਿਸੇ ਦਾ ਕਿਵੇਂ ਆਮ ਬੰਦੇ ਦਾ ਹੋਊਗਾ?
ਹੁਣ ਜੇਕਰ ਅੱਗੇ ਵੀ ਤੁਹਾਡੀ ਸੁਣਵਾਈ ਨਹੀਂ ਹੁੰਦੀ, ਜਿਵੇਂ ਤੁਸੀਂ ਕਿਹਾ ਹੈ ਕਿ ਤੁਹਾਡਾ ਫਿਰ ਅਗਲਾ ਕੀ ਹੋਊਗਾ ਐਕਸ਼ਨ ਜੀ?
ਸਾਡਾ ਐਕਸ਼ਨ, ਅਸੀਂ ਫਿਰ ਪੱਕਾ ਰੋਡ ਰੋਕਾਂਗੇ।
ਤੁਸੀਂ ਆਪਣੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰੋਗੇ?
ਜੇ ਤਾਂ ਸਾਡੇ ਬਾਰੇ ਸਰਕਾਰ ਨੇ ਕੁਛ ਕੀਤਾ ਹੋਵੇ ਤਾਂ ਹੀ ਕਰਾਂਗੇ। ਜਦੋਂ ਸਾਡੇ ਬਰਖਲਾਫ ਸਰਕਾਰ ਕੰਮ ਕਰ ਰਹੀ ਹੈ, ਫਿਰ ਅਸੀਂ ਕੀ ਕਰਾਂਗੇ?